ਲੋਕਾਂ ਦੀਆਂ ਤੁਸੀਂ ਵੱਡੀਆਂ ਉਮ- ਉਮੀਦਾਂ ਦੇ ਉੱਤੇ ਖਰੇ ਉਤਰਨ ਵਾਸਤੇ ਸਭ ਤੋਂ ਪਹਿਲਾ ਕੰਮ ਜਿਹੜਾ ਹੈ ਕਿਹੜਾ ਕਰਵਾਓਗੇ? ਦੋ ਕੰਮ ਅਜਿਹੇ ਦੱਸੋ ਕਿ ਜਿਹੜੇ ਲੋਕਾਂ ਤੱਕ ਤੁਸੀਂ ਲੈ ਕੇ ਜਾਓਗੇ ਤੇ ਔਰ ਉਸ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅ, ਪਹਿਲ ਦੇ ਆਧਾਰ ਤੇ ਕਰਵਾਓਗੇ।
ਦੇਖੋ, ਬੇਰੋਜ਼ਗਾਰੀ ਦੀ ਜਿਹੜੀ ਵੱਡੀ ਸਮੱਸਿਆ, ਮੈਂ ਉਹਨੂੰ ਹੱਲ ਕਰਵਾਵਾਂਗਾ ਆਪਣੀ ਕਨਸਟੀਚੁਐਂਸੀ 'ਚ। ਕੰਢੀ ਏਰੀਏ ਦੇ ਵਿੱਚ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਅੱਜ ਤੱਕ ਬਿਜਲੀ ਪਾਣੀ ਨਹੀਂ ਪਹੁੰਚ ਸਕਿਆ ਕਈ ਪਿੰਡਾਂ 'ਚ, ਮੈਂ ਪੂਰੀ ਕੋਸ਼ਿਸ਼ ਕਰਾਂਗਾ। ਕੋਸ਼ਿਸ਼ ਕੀ, ਮੈਂ ਪੱਕੀ ਗਰੰਟੀ ਦਿੰਦਾ ਕਿ ਜੇ ਮੈਂ ਜਿੱਤਦਾ ਤਾਂ ਮੈਂ ਹਰ ਘਰ ਬਿਜਲੀ ਪਾਣੀ ਪਹੁੰਚਾ ਦਾਂਗਾ ਤੇ ਰੋਜ਼ਗਾਰ ਵੱਧ ਤੋਂ ਵੱਧ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਰੋਜ਼ਗਾਰ ਦੀ ਗੱਲ ਕੀਤੀ ਹੈ, ਰੋਜ਼ਗਾਰ ਦੇ ਪ੍ਰਾਵਧਾਨ ਵਾਸਤੇ ਸਭ ਤੋਂ ਪਹਿਲ ਕਦਮੀ ਤੁਹਾਡਾ ਕੀ ਕੰਮ ਹੋਏਗਾ?
ਦੇਖੋ, ਮੈਂ ਹਾਲੇ ਗਵਰਨਮੈਂਟ 'ਚ ਨਹੀਂ ਹੈਗਾ ਤੇ ਪਰ ਮੈਂ ਆਪਣੇ ਵਿਜ਼ਨ ਦੇ ਨਾਲ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਸਕਦਾ ਕਿ ਸਾਡੀ ਜਿਹੜੀ ਕਨਸਟੀਚੁਐਂਸੀ ਹੈ ਨਾ, ਹੁਸ਼ਿਆਰਪੁਰ ਲੋਕ ਸਭਾ ਸਾਡੀ ਕਨਸਟੀਚੁਐਂਸੀ ਹੈ, ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ, ਠੀਕ ਹੈ। ਉਹ ਫੈਕਟਰੀਆਂ ਦੇ ਜਿਹੜੇ, ਜਿੱਦਾਂ ਚਲੋ ਇੱਕ ਟਰੈਕਟਰ ਪਾਰਟ ਫੈਕਟਰੀ ਲਾ ਲਓ, ਉਹਦੇ ਵਿੱਚ ਨਾ ਕਾਫੀ ਪਲਾਸਟਿਕ ਦੇ, ਸਟੀਲ ਦੇ, ਲੋਹੇ ਦੇ, ਰਬਰ ਦੇ ਪਾਰਟ ਹੈ ਜੋ ਕਿ ਦਿੱਲੀ ਤੋਂ ਜਾਂ ਹਰਿਆਣੇ ਚੋਂ ਜਾਂ ਮਹਾਰਾਸ਼ਟਰ ਚੋਂ ਬਣਦੇ ਆ। ਜੇਕਰ ਆ ਛੋਟੇ ਛੋਟੇ ਪਾਰਟ ਵੀ ਸਾਡੀ ਕਨਸਟੀਚੁਐਂਸੀ 'ਚ ਹੀ ਫੈਕਟਰੀਆਂ ਲੱਗਣ ਔਰ ਇੱਥੇ ਹੀ ਬਣਨ, ਤੇ ਉਹਦੇ ਨਾਲ ਹੀ ਬਹੁਤ ਰੋਜ਼ਗਾਰ ਮੁਹੱਈਆ ਹੋ ਜਾਣਾ ਲੋਕਾਂ ਨੂੰ, ਬਹੁਤ ਰੋਜ਼ਗਾਰ ਪੈਦਾ ਹੋਏਗਾ। ਸੋ ਇਦਾਂ ਦੇ ਬਹੁਤ ਹੋਰ ਵੀ ਮੇਰੇ ਕੋਲ ਆਈਡੀਆਜ਼ ਹੈਗੇ ਆ ਤੇ ਉਹ ਜਦੋਂ ਸਮਾਂ ਆਏਗਾ ਤੇ ਦੱਸਾਂਗੇ।